ਮੇਰਾ ਨਾਂ ਜੀਤੂ ਮਹੰਤ।
ਕਿੱਥੇ ਦੇ ਰਹਿਣ ਵਾਲੇ ਆ?
ਫਗਵਾੜਾ ਭਗਤਪੁਰਾ।
ਕੀ ਮਾਮਲਾ ਕਿਹੜਾ ਤੁਹਾਡੇ ਸੱਟਾਂ ਵਗੈਰਾ ਲੱਗੀਆਂ ਜਿਹੜੀਆਂ ਅੱਜ?
ਮੇਰੇ ਗੁਰੂ ਸੋਨੀਆ ਮਹੰਤ ਦਰਬਾਰ ਮਤਲਬ ਜੀ ਸ਼ੀਲਾ ਮਹੰਤ ਸਾਹਿਬ ਜੀ ਦੇ ਉਹਨਾਂ ਦੇ ਦਰਬਾਰ 'ਤੇ ਗੱਦੀ ਨਸ਼ੀਨ ਨੇ। ਅਸੀਂ ਸ਼ਹਿਰ ਵਿੱਚ
ਕੀ ਨਾਂ ਜੀ ਆਪਣਾ?
ਮੇਰਾ ਨਾਮ ਵਿਜੇ ਕੁਮਾਰ ਜੀ।
ਭਾਜੀ, ਕੀ ਮਾਮਲਾ ਕਿਹੜਾ ਤੁਹਾਡੇ ਜੇ ਲੜਾਈ ਝਗੜਾ ਇੱਥੇ ਹੋਇਆ, ਕਹਿੰਦੇ ਮਹੰਤ ਵਗੈਰਾ ਆਏ ਸੀ?
ਮਾਮਲਾ ਇੱਦਾਂ ਜੀ, ਕੱਲ ਮੇਰੀ ਮੈਰਿਜ ਹੋ ਕੇ ਹਟੀ ਆ ਤੇ ਅੱਜ ਮਹੰਤ ਆਏ ਸੀ ਜੀ, ਜੋਤੀ ਤੇ ਗੋਰਾ ਜੀ। ਤੇ ਮੇਰੇ ਮਦਰ ਜਿੱਦਾਂ ਉਹ ਪਹਿਲਾਂ ਉੱਪਰੇ ਚੜ੍ਹ ਗਏ, ਕੋਈ ਢੋਲਕੀ ਵਾਲੇ ਨਾਲ ਸੀ, ਕੋਈ ਉਹਨਾਂ ਦੇ ਨਾਲ ਨਹੀਂ ਸੀ, ਦੋ ਹੀ ਜਾਣੇ ਸੀ। ਉਹ ਆਏ, ਉੱਪਰ ਆ ਕੇ ਬੈੱਡ ਤੇ ਬਹਿ ਗਏ ਆ ਤੇ ਜਿਹੜੇ ਗੋਰਾ ਮਹੰਤ ਆ, ਉਹਨਾਂ ਨੇ ਮੇਰੀ ਮਾਤਾ ਕੁਰਸੀ ਤੇ ਬੈਠੇ ਆ ਤੇ ਮਦਰ ਮੇਰੀ ਦੀ ਲੱਤ ਡੇਢ ਦੋ ਮਹੀਨੇ ਤੋਂ ਕਾਫੀ ਪਰੇਸ਼ਾਨ ਆ ਉਹ ਲੱਤ ਤੋਂ, ਤੇ ਉਹਦੇ ਕਰਕੇ ਉਹਨਾਂ ਨੇ ਨਾ ਮਦਰ ਨੂੰ ਇੱਦਾਂ ਜ਼ਬਰਦਸਤੀ ਉਠਾਇਆ ਕੁਰਸੀ ਤੋਂ। ਉਹਦਾ ਕਹਿੰਦੇ ਇਹਨਾਂ ਨੂੰ ਵਧਾਈਆਂ ਦਿਓ, ਵਧਾਈਆਂ ਦਿਓ। ਅਸੀਂ ਉਹਨਾਂ ਨੂੰ ਇਹੀ ਕਿਹਾ ਤੁਸੀਂ ਬੈਠੋ, ਚਾਹ ਠੰਡਾ ਪੀਓ, ਵਧਾਈਆਂ ਦੇ ਦਿੰਦੇ ਆ, ਕਿ ਕੋਈ ਢੋਲਕੀ ਢੋਲਕੀ ਵਾਲਾ ਵੀ ਹੈ ਨਹੀਂ। ਤੇ ਇਹ ਤੋਂ ਬਾਅਦ ਜਦੋਂ ਅਸੀਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਕਿੱਥੋਂ ਆਏ ਆ, ਤੇ ਫਿਰ ਮੈਨੂੰ ਇੱਦਾਂ ਮੇਰੀ ਨੌਲੇਜ ਸੀ ਕਿ ਇਹ ਡੇਰਾ ਜਿਹੜਾ ਏਰੀਆ ਸਾਰਾ ਮਹੰਤਾਂ ਦੇ, ਸ਼ੀਲਾ ਮਹੰਤਾ ਜੀ ਦੇ ਅੰਡਰ ਆਉਂਦਾ ਵਾ, ਕਿ ਉੱਥੇ ਇਸ ਵੇਲੇ ਗੱਦੀ ਨਸ਼ੀਨ ਸੋਨੀਆ ਮਹੰਤ ਜੀ ਆ। ਤੇ ਜਾਨੂੰ ਉਹਨਾਂ ਦੇ ਵੀ ਬੰਦੇ ਆ ਗਏ, ਜਾਨੂੰ ਇਹ ਫਿਰ ਭੱਜ ਪਏ। ਇਹਨਾਂ ਨੇ ਇੱਥੋਂ ਹੱਥ ਪਾਈ ਹੋਈ ਆ। ਮੈਂ ਤੇ ਮੇਰਾ ਮਾਮਾ ਜੀ ਦਾ ਲੜਕਾ ਹੈਗਾ ਸੀ, ਜੇ ਅਸੀਂ ਨਾ ਰੋਕਦੇ, ਉਹਨਾਂ ਨੇ ਜਿਹੜੇ ਸੋਨੀਆ ਮਹੰਤ ਵੱਲੋਂ ਬੰਦੇ ਮਹੰਤ ਆਏ ਸੀ, ਉਹਨਾਂ ਨੂੰ ਇੱਦਾਂ ਪੌੜੀਆਂ 'ਚ ਉਹਨਾਂ ਨੇ ਸਿੱਟ ਦੇਣਾ ਸੀ।
ਹੂੰ।
ਜੇ ਅਸੀਂ ਉਹਨਾਂ ਨੂੰ ਬਚਾਉਂਦੇ ਤੇ ਬਚਾ ਲਿਆ ਤੇ ਫਾਇਦਾ ਹੋ ਗਿਆ, ਜਾਂ ਇੱਕ ਅੱਧੇ ਦਾ ਸਿਰ ਸਵੇਰੇ ਪਾੜ ਜਾਣਾ ਸੀ। ਉਹਨਾਂ ਨੇ ਕੰਨਾਂ ਕੁੰਨਾਂ ਨੂੰ ਵੀ ਪੱਟਿਆ ਤੇ ਜਿੱਦਾਂ ਮਿਰਚਾਂ ਮੁਰਚਾਂ ਪਾਉਣ ਦੀ ਵੀ ਕੋਸ਼ਿਸ਼ ਕੀਤੀ ਆ।
ਵੀਰੇ, ਜਿਹੜੀ ਤੁਸੀਂ ਕਹਿ ਰਹੇ ਲੜਾਈ ਹੋਈ ਆ ਜਾਂ ਹੱਥੋਂ ਪਾਈ ਕੁਛ ਵੀ ਹੋਇਆ, ਉਹ ਸਟਾਰਟਿੰਗ ਕਿਹਨਾਂ ਨੇ ਕੀਤੀ ਸੀ?
ਸਟਾਰਟਿੰਗ ਭਾਜੀ ਉਹ ਜਿਹੜੀ ਉੱਧਰੋਂ ਆ ਜੀ।
ਕੀ ਕੀ ਨਾਮ ਉਹਨਾਂ ਦਾ?
ਗੋਰਾ ਜੀ, ਗੋਰਾ ਮਹੰਤ, ਹਾਂਜੀ।
ਤੇ ਕਿੰਨੇ ਜਣੇ ਸੀਗੇ ਉਹਨਾਂ ਦੇ ਨਾਲ?
ਉਹ ਦੋ ਜਾਣੇ ਸੀ ਜੀ, ਕੋਈ ਢੋਲਕੀ ਬਾਜੇ ਵਾਲਾ ਕੋਈ ਕੋਈ ਨਹੀਂ ਸੀ ਉੱਥੇ ਜੀ, ਸਿਰਫ ਉਹੀ ਸੀ। ਬਾਅਦ ਚੋਂ ਫਿਰ ਅਸੀਂ ਮਹੰਤਾਂ ਨੂੰ ਫੋਨ ਕੀਤਾ ਵਾ, ਸੋਨੀਆ ਮਹੰਤ ਜੀ ਨੂੰ।
ਹਾਂਜੀ।
ਇਹਨਾਂ ਨੂੰ ਇਹੀ ਕਿਹਾ ਕਿ ਤੁਸੀਂ ਆ ਜਾਓ ਜੀ, ਕਿ ਮੈਂ ਦੇਖੋ ਵਿਆਹ ਕਰਾ ਕੇ ਲਿਆਇਆ, ਸਾਡੇ ਘਰ ਤਾਂ ਇਹ ਕਲੇਸ਼ ਖਾਨਾ ਪਾ ਤਾ ਇਹਨਾਂ ਨੇ ਆ ਕੇ। ਇਹ ਸਵੇਰੇ ਸਾਢੇ ਦਸ ਗਿਆਰਾਂ ਵਜੇ ਦੀ ਗੱਲ ਆ ਜੀ। ਮੈਂ ਜਠੇਰਾ ਤੇ ਵੀ ਮੱਥਾ ਟੇਕਣ ਜਾਣਾ ਸੀ ਤੇ ਇਹਨਾਂ ਨੇ ਆਪਣਾ ਬਹੁਤ ਕਲੇਸ਼ ਪਾਈ ਰੱਖਿਆ, ਸਾਰਾ ਮਹੱਲਾ ਇਕੱਠਾ ਕਰ ਲਿਆ ਤੇ ਉੱਤੋਂ ਉਹਨਾਂ ਨੂੰ ਸਾਂਭਣ ਨੂੰ ਧਮਕੀਆਂ ਦੇਈ ਜਾਂਦੇ ਸੋਨੀਆ ਮਹੰਤਾ ਦੇ ਜਿਹੜੇ ਨਾਲ ਹੁੰਦੇ ਕਿ ਮੈਂ ਤੁਹਾਡੇ ਸਿਰ ਤੇ ਚੜ੍ਹ ਕੇ ਗੋਲੀਆਂ ਖਾ ਕੇ ਮਰ ਜਾਣਾ, ਤੁਸੀਂ ਮੈਨੂੰ ਮਰਵਾ ਦਿਓ ਜਾਂ ਮੈਂ ਆਪ ਹੀ ਮਰ ਜਾਣਾ ਗੋਲੀਆਂ ਖਾ ਕੇ। ਇਹ ਕੁਛ ਹੋਇਆ। ਤੇ ਮੈਂ ਪਰ ਉਹਨਾਂ ਨੂੰ ਵੀ ਇਹੀ ਹੱਥ ਜੋੜਦਾ ਕਿ ਤੁਹਾਡਾ ਜੋ ਵੀ ਮਸਲਾ ਹੈਗਾ ਨਾ ਜੀ, ਆਪਣਾ ਬਾਹਰ ਜਾ ਕੇ ਨਿਬੇੜੋ। ਮੈਂ ਜੋ ਵੀ ਵਧਾਈ ਦੇਣੀ ਆ, ਮੈਂ ਡੇਰੇ ਜਾ ਕੇ ਦੇਵਾਂਗਾ। ਮੈਂ ਉਹਨਾਂ ਨੂੰ ਇਹ ਵੀ ਰਿਕੁਐਸਟ ਕੀਤੀ ਸੀ ਜੀ, ਬਸ ਜੀ।
ਮੇਰਾ ਨਾਂ ਜੀਤੂ ਮਹੰਤ।
ਕਿੱਥੇ ਦੇ ਰਹਿਣ ਵਾਲੇ ਆ?
ਫਗਵਾੜਾ ਭਗਤਪੁਰਾ।
ਕੀ ਮਾਮਲਾ ਕਿਹੜਾ ਤੁਹਾਡੇ ਸੱਟਾਂ ਵਗੈਰਾ ਲੱਗੀਆਂ ਜਿਹੜੀਆਂ ਅੱਜ?
ਮੇਰੇ ਗੁਰੂ ਸੋਨੀਆ ਮਹੰਤ ਦਰਬਾਰ ਮਤਲਬ ਜੀ ਸ਼ੀਲਾ ਮਹੰਤ ਸਾਹਿਬ ਜੀ ਦੇ ਉਹਨਾਂ ਦੇ ਦਰਬਾਰ 'ਤੇ ਗੱਦੀ ਨਸ਼ੀਨ ਨੇ। ਅਸੀਂ ਸ਼ਹਿਰ ਵਿੱਚ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਵਿਜੇ ਕੁਮਾਰ ਜੀ।
ਭਾਜੀ, ਕੀ ਮਾਮਲਾ ਕਿਹੜਾ ਤੁਹਾਡੇ ਜੇ ਲੜਾਈ ਝਗੜਾ ਇੱਥੇ ਹੋਇਆ, ਕਹਿੰਦੇ ਮਹੰਤ ਵਗੈਰਾ ਆਏ ਸੀ?
ਮਾਮਲਾ ਇੱਦਾਂ ਜੀ, ਕੱਲ ਮੇਰੀ ਮੈਰਿਜ ਹੋ ਕੇ ਹਟੀ ਆ ਤੇ ਅੱਜ ਮਹੰਤ ਆਏ ਸੀ ਜੀ, ਜੋਤੀ ਤੇ ਗੋਰਾ ਜੀ। ਤੇ ਮੇਰੇ ਮਦਰ ਜਿੱਦਾਂ ਉਹ ਪਹਿਲਾਂ ਉੱਪਰੇ ਚੜ੍ਹ ਗਏ, ਕੋਈ ਢੋਲਕੀ ਵਾਲੇ ਨਾਲ ਸੀ, ਕੋਈ ਉਹਨਾਂ ਦੇ ਨਾਲ ਨਹੀਂ ਸੀ, ਦੋ ਹੀ ਜਾਣੇ ਸੀ। ਉਹ ਆਏ, ਉੱਪਰ ਆ ਕੇ ਬੈੱਡ ਤੇ ਬਹਿ ਗਏ ਆ ਤੇ ਜਿਹੜੇ ਗੋਰਾ ਮਹੰਤ ਆ, ਉਹਨਾਂ ਨੇ ਮੇਰੀ ਮਾਤਾ ਕੁਰਸੀ ਤੇ ਬੈਠੇ ਆ ਤੇ ਮਦਰ ਮੇਰੀ ਦੀ ਲੱਤ ਡੇਢ ਦੋ ਮਹੀਨੇ ਤੋਂ ਕਾਫੀ ਪਰੇਸ਼ਾਨ ਆ ਉਹ ਲੱਤ ਤੋਂ, ਤੇ ਉਹਦੇ ਕਰਕੇ ਉਹਨਾਂ ਨੇ ਨਾ ਮਾਤਾ ਨੂੰ ਇਹਦਾ ਜ਼ਬਰਦਸਤੀ ਉਠਾਇਆ ਕੁਰਸੀ ਤੋਂ, ਉਹਦਾ ਕਹਿੰਦੇ ਇਹਨਾਂ ਨੂੰ ਵਧਾਈਆਂ ਦਿਓ, ਵਧਾਈਆਂ ਦਿਓ। ਅਸੀਂ ਉਹਨਾਂ ਨੂੰ ਇਹੀ ਕਿਹਾ ਤੁਸੀਂ ਬੈਠੋ, ਚਾਹ ਠੰਡਾ ਪੀਓ, ਵਧਾਈਆਂ ਦੇ ਦਿੰਦੇ ਆ ਕਿ ਕੋਈ ਢੋਲਕੀ ਢੋਲਕੀ ਵਾਲਾ ਵੀ ਹੈ ਨਹੀਂ। ਤੇ ਇਹ ਤੋਂ ਬਾਅਦ ਜਦੋਂ ਅਸੀਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਕਿੱਥੋਂ ਆਏ ਆ, ਤੇ ਫਿਰ ਮੈਨੂੰ ਇੱਦਾਂ ਮੇਰੀ ਨੌਲੇਜ ਸੀ ਕਿ ਇਹ ਡੇਰਾ ਜਿਹੜਾ ਏਰੀਆ ਸਾਰਾ ਮਹੰਤਾਂ ਦੇ, ਸ਼ੀਲਾ ਮਹੰਤਾ ਜੀ ਦੇ ਅੰਡਰ ਆਉਂਦਾ ਵਾ, ਕਿ ਉੱਥੇ ਇਸ ਵੇਲੇ ਗੱਦੀ ਨਸ਼ੀਨ ਸੋਨੀਆ ਮਹੰਤ ਜੀ ਆ। ਤੇ ਜਾਨੂੰ ਉਹਨਾਂ ਦੇ ਵੀ ਬੰਦੇ ਆ ਗਏ, ਜਾਨੂੰ ਇਹ ਫਿਰ ਭੱਜ ਪਏ। ਇਹਨਾਂ ਨੇ ਇੱਥੋਂ ਹੱਥ ਪਾਈ ਹੋਈ ਆ। ਮੈਂ ਤੇ ਮੇਰਾ ਮਾਮਾ ਜੀ ਦਾ ਲੜਕਾ ਹੈਗਾ ਸੀ।
ਹੂੰ।
ਜੇ ਅਸੀਂ ਨਾ ਰੋਕਦੇ, ਉਹਨਾਂ ਨੇ ਜਿਹੜੇ ਸੋਨੀਆ ਮਹੰਤ ਵੱਲੋਂ ਬੰਦੇ ਮਹੰਤ ਆਏ ਸੀ, ਉਹਨਾਂ ਨੂੰ ਇੱਦਾਂ ਪੌੜੀਆਂ 'ਚ ਉਹਨਾਂ ਨੇ ਸਿੱਟ ਦੇਣਾ ਸੀ। ਜੇ ਅਸੀਂ ਉਹਨਾਂ ਨੂੰ ਬਚਾਉਂਦੇ ਤੇ ਬਚਾ ਲਿਆ ਤੇ ਫਾਇਦਾ ਹੋ ਗਿਆ, ਜਾਂ ਇੱਕ ਅੱਧੇ ਦਾ ਸਿਰ ਸਵੇਰੇ ਪਾੜ ਦੇਣਾ ਸੀ। ਉਹਨਾਂ ਨੇ ਕੰਨਾਂ ਕੁੰਨਾਂ ਨੂੰ ਵੀ ਪੱਟਿਆ ਤੇ ਜਿੱਦਾਂ ਮਿਰਚਾਂ ਮੁਰਚਾਂ ਪਾਉਣ ਦੀ ਵੀ ਕੋਸ਼ਿਸ਼ ਕੀਤੀ ਆ।
ਵੀਰੇ, ਜਿਹੜੀ ਤੁਸੀਂ ਕਹਿ ਰਹੇ ਲੜਾਈ ਹੋਈ ਆ ਜਾਂ ਹੱਥੋਂ ਪਾਈ ਕੁਛ ਵੀ ਹੋਇਆ, ਉਹ ਸਟਾਰਟਿੰਗ ਕਿਹਨਾਂ ਨੇ ਕੀਤੀ ਸੀ?
ਸਟਾਰਟਿੰਗ ਭਾਜੀ ਉਹ ਜਿਹੜੀ ਉੱਧਰੋਂ ਆ ਜੀ।
ਕੀ ਕੀ ਨਾਮ ਉਹਨਾਂ ਦਾ?
ਗੋਰਾ ਜੀ, ਗੋਰਾ ਮਹੰਤ, ਹਾਂਜੀ।
ਤੇ ਕਿੰਨੇ ਜਣੇ ਸੀਗੇ ਉਹਨਾਂ ਦੇ ਨਾਲ?
ਉਹ ਦੋ ਜਾਣੇ ਸੀ ਜੀ, ਕੋਈ ਢੋਲਕੀ ਬਾਜੇ ਵਾਲਾ ਕੋਈ ਕੋਈ ਨਹੀਂ ਸੀ ਉੱਥੇ ਜੀ, ਸਿਰਫ ਉਹੀ ਸੀ। ਬਾਅਦ ਚੋਂ ਫਿਰ ਅਸੀਂ ਮਹੰਤਾਂ ਨੂੰ ਫੋਨ ਕੀਤਾ ਵਾ, ਸੋਨੀਆ ਮਹੰਤ ਜੀ ਨੂੰ।
ਹਾਂਜੀ।
ਇਹਨਾਂ ਨੂੰ ਇਹੀ ਕਿਹਾ ਕਿ ਤੁਸੀਂ ਆ ਜਾਓ ਜੀ, ਕਿ ਮੈਂ ਦੇਖੋ ਵਿਆਹ ਕਰਾ ਕੇ ਲਿਆਇਆ, ਸਾਡੇ ਘਰ ਤਾਂ ਇਹ ਕਲੇਸ਼ ਖਾਨਾ ਪਾਤਾ ਇਹਨਾਂ ਨੇ ਆ ਕੇ। ਇਹ ਸਵੇਰੇ ਸਾਢੇ ਦਸ ਗਿਆਰਾਂ ਵਜੇ ਦੀ ਗੱਲ ਆ ਜੀ। ਮੈਂ ਜਠੇਰਾ ਤੇ ਵੀ ਮੱਥਾ ਟੇਕਣ ਜਾਣਾ ਸੀ ਤੇ ਇਹਨਾਂ ਨੇ ਆਪਣਾ ਬਹੁਤ ਕਲੇਸ਼ ਪਾਈ ਰੱਖਿਆ, ਸਾਰਾ ਮਹੱਲਾ ਇਕੱਠਾ ਕਰ ਲਿਆ ਤੇ ਉੱਤੋਂ ਉਹਨਾਂ ਨੂੰ ਸਾਂਭਣ ਨੂੰ ਧਮਕੀਆਂ ਦੇਈ ਜਾਂਦੇ ਸੋਨੀਆ ਮਹੰਤਾ ਦੇ ਜਿਹੜੇ ਨਾਲ ਹੁੰਦੇ ਕਿ ਮੈਂ ਤੁਹਾਡੇ ਸਿਰ ਤੇ ਚੜ੍ਹ ਕੇ ਗੋਲੀਆਂ ਖਾ ਕੇ ਮਰ ਜਾਣਾ, ਤੁਸੀਂ ਮੈਨੂੰ ਮਰਵਾ ਦਿਓ ਜਾਂ ਮੈਂ ਆਪ ਹੀ ਮਰ ਜਾਣਾ ਗੋਲੀਆਂ ਖਾ ਕੇ। ਇਹ ਕੁਛ ਹੋਇਆ। ਤੇ ਮੈਂ ਪਰ ਉਹਨਾਂ ਨੂੰ ਵੀ ਇਹੀ ਹੱਥ ਜੋੜਦਾ ਕਿ ਤੁਹਾਡਾ ਜੋ ਵੀ ਮਸਲਾ ਹੈਗਾ ਨਾ ਜੀ, ਆਪਣਾ ਬਾਹਰ ਜਾ ਕੇ ਨਿਬੇੜੋ। ਮੈਂ ਜੋ ਵੀ ਵਧਾਈ ਦੇਣੀ ਆ, ਮੈਂ ਡੇਰੇ ਜਾ ਕੇ ਦੇਵਾਂਗਾ। ਮੈਂ ਉਹਨਾਂ ਨੂੰ ਇਹ ਵੀ ਰਿਕੁਐਸਟ ਕੀਤੀ ਸੀ ਜੀ, ਬਸ।